ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਮੈਂ ਅੱਜ ਬਾਈ ਜੀਤੇ ਕੋਲੇ ਆਇਆ, ਜਿਹੜਾ ਪਸ਼ੂਆਂ ਦਾ ਕੰਮ ਕਰਦਾ, ਮੱਝਾਂ ਦਾ ਤੇ ਗਾਵਾਂ ਦਾ ਕੰਮ ਕਰਦਾ ਹੈ। ਬਾਈ ਵਪਾਰੀ ਵੀ ਆ, ਲੈ ਵੀ ਲੈਂਦਾ ਇਹਦੇ ਕੋਲੋਂ, ਤੁਸੀਂ ਇਹਨੂੰ ਦੇ ਵੀ ਸਕਦੇ ਆ ਪਸ਼ੂ ਤੇ ਇਹਦੇ ਕੋਲੋਂ ਲਿਜਾ ਵੀ ਸਕਦੇ ਆ। ਤੇ ਬਾਈ ਜੀਤੇ ਨਾਲ ਕਰਦੇ ਆ ਗੱਲਬਾਤ, ਪੁੱਛਦੇ ਆ ਅੱਜ ਕਿੰਨੇ ਕੁ ਨਗ ਖੜੇ ਆ, ਕਿੰਨੇ ਕੁ ਵੇਚਣ ਵਾਲੇ ਆ, ਸੂਏ ਵੇ ਕਿੰਨੇ ਆ, ਤੋਕੜ ਕਿੰਨੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀਤੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ?
ਹਾਂ ਠੀਕ ਹੈ ਬਾਈ, ਬਹੁਤ ਵਧੀਆ ਜੀ।
ਸੈੱਟ ਆ?
ਹਾਂਜੀ ਠੀਕ ਹੈ ਜੀ, ਵਧੀਆ।
ਤੇ ਕਿੰਨੇ ਆਪਣੇ ਕੋਲੇ ਅੱਜ ਪਸ਼ੂ ਆ?
ਅੱਜ ਪਸ਼ੂ ਬਾਈ ਦੋ ਆ ਵੇਚਣ ਵਾਲੇ।
ਦੋ ਵੇਚਣ ਵਾਲੇ ਆਪਣੇ ਕੋਲੇ।
ਹਾਂਜੀ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਆ ਬਾਈ ਆ ਮੱਝ ਮੈਨੂੰ ਬੜੀ ਵਧੀਆ ਲੱਗੀ ਯਾਰ।
ਇਹ ਬਾਈ ਘਰੇ ਰੱਖੀ ਵੀ, ਰੱਤ ਲਾਈ ਵੀ ਹੈ, ਜੇ ਇਹਦਾ ਵੀ ਕੋਈ ਚਾਹਵਾਨ ਦੇ ਦਾਂਗੇ ਵੀ ਆਪਾਂ।
ਅੱਛਾ, ਇਹ ਵੀ ਜੇ ਮੰਨ ਲਾ ਜੇ ਕੋਈ ਚਾਹਵਾਨ ਹੋਏ?
ਹਾਂ ਦੇ ਦਾਂਗੇ।
ਇਹ ਵੀ ਦੇ ਦਾਂਗੇ।
ਹਾਂ
ਠੀਕ ਹੈ, ਠੀਕ ਹੈ। ਬਾਈ ਕਿੰਨਵੇਂ ਸੂਏ?
ਇਹ ਦੂਜੇ ਸੂਏ ਸੂਈ ਹੈ ਬਾਈ।
ਦੂਜੇ ਸੂਏ ਸੂਈ ਵੀ ਇੱਥੋਂ। ਇਹ ਤੁਹਾਡੀ ਘਰ ਦੀ ਮੱਝ ਹੀ ਹੈ?
ਨਹੀਂ, ਲਈ ਸੀ ਆਪਾਂ।
ਅੱਛਾ, ਲਈ ਸੀ।
ਹਾਂ, ਦੁੱਧ ਹੈਗਾ 20 ਲੀਟਰ ਪਲੱਸ ਥੱਲੇ।
20 ਲੀਟਰ ਪਲੱਸ ਆ?
ਹਾਂ, 20 ਲੀਟਰ ਪਲੱਸ।
ਜੇ ਮੰਨ ਲਾ ਘਟਦਾ ਵੱਧਦਾ ਹੈ?
ਜਮ ਬਾਈ ਕੰਡਾ ਕਰਕੇ ਲੈ ਜੇ ਬੰਦਾ।
ਕੰਡਾ ਕਰਕੇ ਫੇਰ ਲੈ ਕੇ ਜਾਵੇ।
ਲੈ ਜੀ, ਹਾਂ।
ਇਹ ਮੰਨ ਲਾ ਵੀ ਇਹਦੀ ਕੀ ਮਾਈ ਮੰਗਦੇ ਆਪਾਂ?
ਇਹਦਾ ਮੰਗਦੇ ਆ ਬਾਈ 190।
1,90,000 ਰੁਪਈਆ। ਮੌਕੇ ਤੇ ਕੋਈ ਬਾਅਦ ਘੱਟ ਮਾਨਦਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ, ਮਾਨਤਾਨ ਕਰ ਦਾਂਗੇ ਬਾਈ।
ਦਿਖਾ ਦੇ ਗਲੀ ਮਾੜਾ ਜਿਹਾ ਮੱਝ ਇਹ ਪੂਰੀ ਮੈਨੂੰ ਤਾਂ ਵਧੀਆ ਲੱਗਦੀ ਆ ਯਾਰ। ਚੱਡਾ ਜੁੱਡਾ ਦਿਖਾ ਦੇ ਥੱਲਿਓ, ਮਤਲਬ ਵੀ ਪੂਰੀ ਪੂਰੀ ਵਧੀਆ ਮੱਝ ਆ ਬਾਈ। ਤੇ ਇਧਰਲੇ ਪਾਸੇ ਗਾਂ ਬਈ, ਆਹ ਬਲਾ ਸੋਹਣੀ ਆ ਯਾਰ ਇਹ ਚਿੱਟੀ ਕਾਲੀ।
ਇਹ ਬਾਈ ਘਰੇ ਰੱਖੀ ਵੀ ਇਹ ਵੀ, ਇਹ ਥੱਲੇ ਹੈਗਾ 20 ਕਿਲੋ ਦੁੱਧ, ਇਹ ਘਰ ਹੱਥ ਰੱਖੀ ਸੀਗੀ।
ਅੱਛਾ, ਇਹ ਆਪਣੇ ਘਰ, ਇਹ ਵੇਚਣੀ ਨਹੀਂ?
ਹਾਂ, ਨਹੀਂ, ਇਹ ਨਹੀਂ ਵੇਚਣੀ, ਘਰੇ ਰੱਖੀ ਵੀ ਬਾਈ।
ਇਹ ਨਹੀਂ ਵੇਚਣੀ ਹੈਗੀ।
ਹਾਂ, ਦੋ ਦੰਦ ਵੱਛੀ ਆ ਬਾਈ ਇਹ।
ਠੀਕ ਹੈ, ਠੀਕ ਹੈ, ਠੀਕ।
ਦੰਦਾਂ 'ਚ ਦੋ ਦੰਦ ਆ, 20 ਕਿਲੋ ਦੁੱਧ ਥੱਲੇ ਇਹਦੇ ਥੱਲੇ ਆ।
ਅੱਛਾ ਜੀ, ਇਹਦੇ ਥੱਲੇ ਵੀ 20 ਕਿਲੋ ਦੁੱਧ ਆ।
ਹਾਂ, 20 ਕਿਲੋ ਆ।
ਤੇ ਆਹ ਇਹ ਅੱਛਾ, ਆਹ ਬੱਚਾ ਉਹ ਝੋਟੀ ਦਾ ਹੈ।
ਆਹ ਬੱਚਾ ਉਹਦਾ ਬਾਈ ਝੋਟੀ ਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਉਹ ਤੋਕੜ ਮੈਂ ਇੱਕ, ਉਹਦਾ ਬੱਚਾ ਹੈ।
ਉਹ ਵੀ ਵੇਚਣੀ ਆਪਾਂ?
ਹਾਂ, ਉਹ ਵਿਕਾਊ ਆ।
ਉਹ ਵੀ ਦਿਖਾ ਦੇ ਸਾਨੂੰ ਅਜਾ।
ਆਜੋ ਦੇਖ ਲਓ ਬਾਈ ਜੀ, ਖੋਲ ਕੇ ਦਿਖਾਵਾਂ ਬਾਈ?
ਹਾਂ, ਖੋਲ ਕੇ ਦਿਖਾ ਦੇ, ਕੋਈ ਗੱਲ ਨਹੀਂ। ਇਹਦੇ ਥੱਲੇ ਇਹ ਹੈ, ਦਿੰਦੀ ਆ ਦੁੱਧ ਜਾਂ?
ਹਾਂ, ਦੁੱਧ ਹੈਗਾ ਬਾਈ ਯਾਰ, 8 ਕਿਲੋ ਦੁੱਧ ਆ।
ਅੱਛਾ, ਤੇ ਇਹਦਾ ਕੀ ਮੰਗਦੇ ਜੀ?
ਹਾਂ,
ਤੇ ਆਪਾਂ ਖੋਲ ਲਾ, ਕੋਈ ਗੱਲ ਨਹੀਂ।
ਇਹਦਾ ਮੁੱਲ ਕਰਦੇ ਆ ਬਾਈ 60,000 ਰੁਪਈਆ। ਕੋਈ ਮਾਨਤਾਨ ਕਰਨਾ ਜਿਹੜਾ ਆਪਣੇ ਵੀਡੀਓ ਨੂੰ ਸ਼ੇਅਰ ਕਰਕੇ ਤੇ ਲਾਈਕ ਕਰਕੇ ਆਊਗਾ।
ਹਾਂਜੀ ਠੀਕ ਹੈ, ਜਿਹੜਾ ਸ਼ੇਅਰ ਕਰਕੇ ਤੇ ਲਾਈਕ ਕਰਕੇ ਆਊਗਾ ਉਹਦਾ ਮਾਨਤਾਨ ਕਰਾਂਗੇ।
ਹਾਂ, ਉਹਦਾ ਮਾਨਤਾਨ ਜ਼ਰੂਰ ਕਰਾਂਗੇ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ?
ਸੂਈ ਨੂੰ ਉਹ ਬਾਈ ਹੋ ਗਏ ਹੋਣਗੇ 3 ਮਹੀਨੇ।
ਹਾਂ, ਅੱਛਾ 3 ਮਹੀਨੇ ਹੋ ਗਏ। ਸੋ ਬਣੀ ਵੀ ਆ ਇਹ?
ਹਾਂ, ਨਹੀਂ ਅਗਲੇ ਨੇ ਮਾਲਕਾਂ ਦੱਸਿਆ ਬਣੀ ਵੀ, ਆਪਣੀ ਕੋਈ ਗਾਰੰਟੀ ਨਹੀਂ ਬਈ, ਚੈੱਕ ਨਹੀਂ ਕਰਾਈਗੀ। ਅਗਲੇ ਨੇ ਮਹੀਨੇ 20 ਦਿਨ ਹੋ ਗਏ ਬਣੀ ਨੂੰ।
ਅੱਛਾ ਅੱਛਾ, ਠੀਕ ਹੈ। ਲੈ ਮਾਲਕਾਂ ਨੇ ਜਾਣੀ ਕਿ ਆਪਾਂ ਨੂੰ ਇਹ ਕਹਿ ਕੇ ਹੀ ਦਿੱਤੀ ਹੈ ਵੀ ਆਪਣੀ ਇਹ ਮੱਝ ਬਣੀ ਹੋਈ ਆ, ਆਪਣੀ ਕੋਈ ਗਾਰੰਟੀ ਨਹੀਂ ਹੈਗੀ।
ਹਾਂ, ਬਣੀ ਹੋਈ ਹੈ, ਆਪਣੀ ਕੋਈ ਗਾਰੰਟੀ ਨਹੀਂ ਬਈ ਇਹਦੀ।
ਹਾਂ, ਐਵੇਂ ਮੁੜ ਕੇ ਅਗਲਾ ਗਾਂਹ ਆਪਣਾ ਨਾ ਕਵੇ ਵੀ ਬਾਈ ਇਹ ਤਾਂ ਗੱਭਣ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਇਹ ਮੱਝ ਦਾ ਬਾਈ ਕੀ ਮੁੱਲ ਕਰਦੇ ਆਪਾਂ?
ਬਾਈ, ਇਹਦਾ ਲੈਣ ਦੇਣ 95,000 ਰੁਪਈਆ ਮੁੱਲ ਕਰਦੇ ਆ ਇਹਦਾ ਯਾਰ।
ਇਹ ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਸੂੰਦੀ ਆ।
ਆਪਣੇ ਕੋਲੇ ਸੂਣੀ ਆ ਜਾਂ ਆਪਾਂ ਲਈ ਆ?
ਹਾਂ, ਆਪਣੇ ਕੋਲ ਲਈ ਆਪਾਂ ਤੇ ਆਪਣੇ ਕੋਲ ਸੂੰਦੀ ਇਹ, ਸੂੰਦੀ ਆ।
ਹਾਂਜੀ, ਆਪਣੇ ਕੋਲੇ ਤੀਜੇ ਸੂਏ ਸੂੰਦੀ ਆ। ਪਹਿਲਾਂ ਇੱਕ ਸੂਆ ਤੁਹਾਡਾ ਪੀਤਾ ਵਾ?
ਨਹੀਂ ਵੀ ਤਾਂ ਨਹੀਂ ਲਈ, ਲਿਆਂਦੇ ਹੋਈ ਆਪਾਂ ਲਿਆਂਦੀ ਹੋਈ ਆ।
ਅੱਛਾ, ਲਿਆਂਦੀ ਹੋਈ ਆ, ਲਿਆਂਦੀ ਹੋਈ ਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਕਿਵੇਂ ਆ, ਸੀਲ ਆ ਜਾਂ?
ਹਾਂ, ਬਹੁਤ ਠੰਡੀ ਆ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਵਾਸਤਾ ਨਹੀਂ, ਜਿਵੇਂ ਮਰਜ਼ੀ ਹੱਥਾਂ ਥਾਂ ਤੋਂ ਖਿੱਚੀ ਬੈਠਾ ਇਹਨੂੰ, ਕੋਈ ਚੱਕਰ ਹੀ ਨਹੀਂ ਇਹਨੂੰ।
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਗਾਈਆਂ ਵਰਗੀ ਆ ਬਾਈ, ਧਾਰ ਬਹੁਤ ਪੋਲੀ ਆ।
ਧਾਰ ਬਹੁਤ ਪੋਲੀ ਆ। ਹਾਂ, ਮਾੜਾ ਖੋਲ ਕੇ ਦਿਖਾ ਦੇ ਇਹਨੂੰ ਵੀ।
ਹਾਂ,
ਕੁਲਦੀਪ ਇੱਧਰਲੇ ਪਾਸੇ ਆ ਜਾ ਪੁੱਤ।
ਆ ਬਾਈ, ਗਰਮੀ ਦਾ ਕਰਕੇ ਪਸ਼ੂ ਘਟੇ ਪਏ ਆ?
ਹਾਂ ਬਾਈ, ਗਰਮੀ ਆ ਇੱਕ ਥੋੜੀ ਜੀ।
ਹਾਂ।
ਤੇ ਇੱਕ ਬਾਕੀ ਹੁਣ ਜਾਇਆ ਜਾਂਦਾ ਗੇੜੇ ਗੂੜੇ ਲੈਣਾ।
ਹਾਂ।
ਗਰਮੀ ਕੇ ਬਹੁਤ ਜ਼ਿਆਦੇ। ਪਸ਼ੂ ਸੀਗੇ ਤੇ ਚਾਰ ਪੰਜ ਸੇਲ ਹੋ ਗਏ ਆ।
ਹਾਂ, ਠੀਕ ਆ ਜੀ।
ਹਾਂ।
ਤੇ ਮੰਨ ਲਾ ਵੀ ਚਾਰ ਪੰਜ ਸੀਗੇ ਆਪਣੇ ਕੋਲ ਪਸ਼ੂ, ਉਹ ਸੇਲ ਹੋ ਗਿਆ।
ਹਾਂ, ਹੈਗੇ ਸੀ, ਹੈਗੇ ਸੀ ਬਾਈ। ਹੂੰ।
ਇਹਦੀ ਬਾਈ ਕੀ ਮੁੱਲ?
ਕਿਹਦਾ?
ਇਹ ਮੱਝ ਦਾ।
ਇਹ 95,000 ਬਾਈ ਮੁੱਲ ਆ।
95,000 ਮੁੱਲ ਆ, ਛੱਡਣੀ ਕਿੰਨੇ ਦੀ ਆ ਬਾਈ?
ਬਸ ਮਾਨ ਆਪਣੀ ਵੀਡੀਓ ਸ਼ੇਅਰ ਤੇ ਲਾਈਕ ਕਰਕੇ ਆ ਜੇ, ਮਾਨ ਤਾਨ ਕਰ ਦਾਂਗੇ।
ਹਾਂ, ਮਾਨ ਤਾਨ ਕਰਦਾ। ਇਹ ਤੇ ਕਿੱਥੇ ਆਉਣਾ ਪੈਣਾ ਹੁਣ ਜੇ ਕਈ ਕਹਿ ਦੇਣਗੇ ਵੀ ਬੰਦੇ ਇਹ ਹੈ ਕਿੱਥੇ ਆ?
ਇਹ ਆਪਾਂ ਬਾਈ ਲੋਪੋ ਪਿੰਡ ਆ।
ਹਾਂ, ਮੰਨ ਲਾ ਮੇਰੇ ਪਿੰਡ ਦਾ ਹੀ ਆ ਬਾਈ।
ਹਾਂ।
ਇਧਰਲੇ ਪਾਸੇ ਆ ਜਾ ਜੀ। ਤੇ ਮੇਰੇ ਪਿੰਡ ਦਾ ਹੀ ਆ ਬਾਈ, ਲੋਪੋ ਦਾ ਹੀ ਆ। ਜੇ ਕਿਸੇ ਨੇ ਆਉਣਾ ਹੋਵੇ, ਚੱਕਰ ਵਾਲੇ ਰਾਹ ਤੇ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਵੀ ਜੀਤੇ ਦੇ ਘਰੇ ਜਾਣਾ, ਤੁਹਾਨੂੰ ਆਪੇ ਹੀ ਦੱਸ ਦੂਗਾ ਵੀ ਜੀਤਾ ਕਿੱਥੇ ਆ, ਕੌਣ ਆ ਜੀਤਾ ਇਹ।
ਹਾਂਜੀ, ਕਿੱਥੇ ਆ?
ਮਤਲਬ ਪਿੰਡ ਦੇ ਤੁਸੀਂ ਦੂਜੇ ਪਾਸੇ ਵੀ ਪੁੱਛ ਸਕਦੇ ਆ ਵੀ ਜੀਤੇ ਵਪਾਰੀ ਕੋਲੇ ਜਾਣਾ।
ਬਹੁਤ ਸਭ ਦੱਸਣਗੇ ਬਾਈ।
ਹਾਂ, ਤੇ ਬਾਈ ਨੰਬਰ ਬੋਲ ਦੇ ਇੱਕ ਵਾਰੀ ਆਪਣਾ।
9417011493 ਬਾਈ ਆਪਣਾ ਨੰਬਰ।
11493।
ਹਾਂਜੀ।
ਹਾਂ ਬਾਈ, ਆਪਣਾ ਮਾੜਾ ਜਿਹਾ ਇੱਕ ਵਾਰੀ ਆਪਦੇ ਮੂੰਹੋਂ ਬੋਲਦੇ ਐਡਰੈਸ, ਕਿੰਨਾ ਦੇ ਵੱਜਦੇ ਆ ਪਏ ਵੀ ਦੱਸ।
ਅਸੀਂ ਆਪ ਪਿੰਡ ਲੋਪੋ ਆ ਵੀਰੇ, ਆਪਣਾ ਘਰ ਚਕਰਾਈ ਸੜਕ ਤੇ ਆ, ਮੋਗੇ ਵਾਲੇ ਵੱਜਦੇ ਆ। ਜੀਤਾ ਵਪਾਰੀ ਜਿਹਨੂੰ ਮਰਜ਼ੀ ਪੁੱਛ ਲਓ, ਬੱਚੇ ਬੱਚੇ ਨੂੰ ਹਾਂ।
ਜੀਤਾ ਵਪਾਰੀ ਜਿਹਨੂੰ ਮਰਜ਼ੀ ਪੁੱਛ ਲਓ, ਤੇ ਮੋਗੇ ਵਾਲੇ ਵੱਜਦੇ ਆ, ਤੇ ਚੱਕਰ ਵਾਲੇ ਰਾਹ ਦੇ ਬਿਲਕੁਲ ਉੱਤੇ ਹੀ ਬਾਈ ਦਾ ਘਰ, ਸੜਕ ਦੇ ਉੱਤੇ ਘਰ ਆ।
ਹਾਂਜੀ ਹਾਂਜੀ, ਉੱਤੇ ਸੜਕ ਉੱਤੇ ਘਰ ਆ ਜੀ ਆਪਣਾ।
ਮੰਨ ਲਾ ਪਿੰਡ ਤੋਂ ਥੋੜਾ ਜਿਹਾ ਬਾਹਰ ਨਿਕਲਣ ਸਾਰ ਹੀ ਇਹ ਘਰ ਆ ਬਾਈ ਜੀਤੇ ਦਾ।
ਹਾਂ,
ਤੇ ਉਧਰੋਂ ਮਾਰਦੇ ਹੋ ਨੰਬਰ ਆ ਬਾਈ ਦਾ ਲਿਖਿਆ ਹੋਇਆ। ਤੇ ਧੰਨਵਾਦ ਜੀਤੇ ਬਾਈ।
ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡੇ ਆਉਣ ਦਾ ਵੀਰੇ ਅਨਮੋਲ।